ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਇੱਕ ਚੰਗੇ ਜੀਵਨ ਸਾਥੀ ਦਾ ਗੁਣ ਕੀ ਹੈ, ਸਭ ਤੋਂ ਵੱਡਾ ਗੁਣ ਕੀ ਹੈ। ਕੀ ਤੁਸੀਂ ਇੱਕ ਚੰਗੇ ਜੀਵਨ ਸਾਥੀ ਹੋ? ਜੇਕਰ ਤੁਸੀਂ ਇੱਕ ਚੰਗੇ ਜੀਵਨ ਸਾਥੀ ਹੋ ਤੇ ਤੁਹਾਡੇ 'ਚ ਕਿਹੜਾ ਐਸਾ ਗੁਣ ਹੈ ਜਿਹੜਾ ਤੁਹਾਨੂੰ ਚੰਗਾ ਜੀਵਨ ਸਾਥੀ ਬਣਾਉਂਦਾ ਹੈ, ਔਰ ਕਿਹੜਾ ਐਸਾ ਪੈਰਾਮੀਟਰ ਹੈ ਜਿਸ ਦੇ ਦੁਆਰਾ ਆਪਾਂ ਇਹ ਸਮਝਣ ਦਾ ਯਤਨ ਕਰ ਸਕਦੇ ਹਾਂ ਕਿ ਤੁਸੀਂ ਇੱਕ ਚੰਗੇ ਜੀਵਨ ਸਾਥੀ ਹੋ। ਜੇਕਰ ਤੁਸੀਂ ਨਹੀਂ ਹੋ ਤੇ ਤੁਹਾਨੂੰ ਕੀ ਕੀ ਕੰਮ ਕਰਨਾ ਪਏਗਾ ਕਿ ਤੁਸੀਂ ਇੱਕ ਚੰਗੇ ਜੀਵਨ ਸਾਥੀ ਬਣ ਸਕੋ। ਉਹਦੇ ਲਈ ਚਾਰ ਸਵਾਲ ਨੇ। ਦੋ ਸਵਾਲ ਪਤੀ ਵਾਸਤੇ ਨੇ, ਦੋ ਹੀ ਸਵਾਲ ਪਤਨੀ ਵਾਸਤੇ ਨੇ। ਅਗਰ ਤੁਸੀਂ ਇਹਨਾਂ ਦੋਨਾਂ ਸਵਾਲਾਂ ਦਾ ਸਹੀ ਜਵਾਬ ਦੇ ਦਿੰਦੇ ਹੋ ਤੇ ਤੁਸੀਂ ਇੱਕ ਚੰਗੇ ਜੀਵਨ ਸਾਥੀ ਹੋ। ਅਗਰ ਇਹ ਦੋਨਾਂ ਦਾ ਸਵਾਲ ਜਵਾਬ ਤੁਹਾਡੇ ਕੋਲ ਸਹੀ ਨਹੀਂ ਹੈ ਤੇ ਫਿਰ ਤੁਹਾਨੂੰ ਕੰਮ ਕਰਨਾ ਪਏਗਾ ਇੱਕ ਚੰਗੇ ਜੀਵਨ ਸਾਥੀ ਬਣਨ ਦੇ ਲਈ, ਮਿਹਨਤ ਕਰਨੀ ਪਏਗੀ। ਪਹਿਲੀ ਗੱਲ ਕਰਦੇ ਹਾਂ ਆਪਾਂ ਪਤਨੀ ਦੀ। ਪਤਨੀ ਦੇ ਪਾਸ ਐਸੇ ਕਿਹੜੇ ਦੋ ਵਿਸ਼ੇਸ਼ ਗੁਣ ਹੋਣੇ ਚਾਹੀਦੇ ਨੇ ਕਿ ਉਹ ਇੱਕ ਚੰਗੀ ਜੀਵਨ ਸਾਥਣ ਬਣ ਸਕੇ? ਉਸ ਦੇ ਲਈ ਆਪਾਂ ਪਤੀ ਨੂੰ ਦੋ ਸਵਾਲ ਕਰਾਂਗੇ। ਪਹਿਲਾ ਸਵਾਲ ਜਿਹੜਾ ਹੈ ਉਹ ਪਤੀ ਨੂੰ ਇਹ ਕੀਤਾ ਜਾਂਦਾ ਹੈ ਕਿ ਇਸ ਦੁਨੀਆ ਦੇ ਅੰਦਰ ਤੁਹਾਡਾ ਸਭ ਤੋਂ ਚੰਗਾ ਦੋਸਤ ਕਿਹੜਾ ਹੈ? ਤਿੰਨ ਦੋਸਤਾਂ ਦੇ ਨਾਮ ਦੱਸੋ। ਅਗਰ ਉਹਨਾਂ ਤਿੰਨ ਦੋਸਤਾਂ ਦੇ ਅੰਦਰ ਪਤਨੀ ਦਾ ਨਾਮ ਆਉਂਦਾ ਹੈ ਤਾਂ ਇਹਦਾ ਅਰਥ ਹੈ ਕਿ ਪਤਨੀ ਇੱਕ ਚੰਗੀ ਜੀਵਨ ਸਾਥਣ ਹੈ। ਪਤੀ ਤਿੰਨਾਂ ਦੇ ਵਿੱਚ ਜੇਕਰ ਆਪਣੀ ਪਤਨੀ ਦਾ ਨਾਮ ਲੈਂਦਾ ਹੈ, ਉਹ ਪਹਿਲੇ ਨੰਬਰ ਤੇ ਹੋਵੇ, ਦੂਜੇ ਨੰਬਰ ਤੇ ਹੋਵੇ, ਤੀਜੇ ਨੰਬਰ ਤੇ ਹੋਵੇ, ਕੋਈ ਅਰਥ ਨਹੀਂ ਰੱਖਦਾ ਕਿ ਮੇਰਾ ਸਭ ਤੋਂ ਚੰਗਾ ਜੀਵਨ ਸਾਥੀ ਜਿਹੜਾ ਹੈ ਨਾ ਉਹ ਮੇਰੀ ਪਤਨੀ ਹੈ। ਤਾਂ ਇਹਦਾ ਅਰਥ ਇਹ ਹੈ ਕਿ ਪਤਨੀ ਦੇ ਕੋਲੋਂ ਗੁਣ ਹੈ ਜੋ ਉਸ ਨੂੰ ਇੱਕ ਚੰਗਾ ਜੀਵਨ ਸਾਥਣ ਬਣਾਉਂਦਾ ਹੈ। ਉਹਨੇ ਆਪਣੇ ਆਪ ਨੂੰ ਇਸ ਢੰਗ ਨਾਲ ਤਿਆਰ ਕੀਤਾ ਹੈ ਕਿ ਉਹਦਾ ਪਤੀ ਇਹ ਗੱਲ ਉਸ ਨੂੰ ਕਹਿ ਸਕਦਾ ਹੈ ਕਿ ਦੁਨੀਆ 'ਚ ਸਭ ਤੋਂ ਚੰਗਾ ਜੇਕਰ ਕੋਈ ਮੇਰਾ ਮਿੱਤਰ ਹੈ, ਮੇਰਾ ਕੋਈ ਦੋਸਤ ਹੈ, ਤੇ ਉਹ ਮੇਰੀ ਧਰਮ ਪਤਨੀ ਹੈ। ਇਹਦੇ 'ਚ ਮਿਹਨਤ ਕਿਹਨੇ ਕੀਤੀ ਹੈ? ਪਤਨੀ ਨੇ ਕੀਤੀ ਹੈ। ਉਸਨੇ ਆਪਣੇ ਆਪ ਨੂੰ ਇਸ ਯੋਗ ਬਣਾਇਆ ਹੈ ਕਿ ਉਹ ਇੱਕ ਚੰਗਾ ਮਿੱਤਰ ਬਣ ਸਕਦੀ ਹੈ, ਚੰਗਾ ਦੋਸਤ ਬਣ ਸਕਦੀ ਹੈ ਆਪਣੇ ਪਤੀ ਦਾ। ਦੂਸਰਾ ਸਵਾਲ ਜਿਹੜਾ ਹੈ ਉਹ ਪਤੀ ਨੂੰ ਇਹ ਕੀਤਾ ਜਾਂਦਾ ਹੈ ਕਿ ਤੁਸੀਂ ਉਹਨਾਂ ਤਿੰਨ ਔਰਤਾਂ ਦਾ ਨਾਮ ਲਓ ਜੋ ਤੁਹਾਨੂੰ ਦੁਨੀਆ ਦੀਆਂ ਸਭ ਤੋਂ ਖੂਬਸੂਰਤ ਔਰਤਾਂ ਲੱਗਦੀਆਂ ਨੇ।
ਅਗਰ ਉਹਨਾਂ ਤਿੰਨਾਂ ਦੇ ਵਿੱਚ ਪਤਨੀ ਦਾ ਨਾਮ ਆਉਂਦਾ ਹੈ ਕਿ ਮੇਰੀ ਧਰਮ ਪਤਨੀ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਹੈ, ਤਾਂ ਸਮਝ ਲਵੋ ਕਿ ਉਹ ਪਤਨੀ ਇੱਕ ਬਹੁਤ ਹੀ ਚੰਗੀ ਜੀਵਨ ਸਾਥਣ ਹੈ। ਹੁਣ ਖੂਬਸੂਰਤੀ ਦਾ ਅਰਥ ਇਹ ਨਾ ਲੈ ਲਿਓ ਕਿ ਬਾਹਰੀ ਸੁੰਦਰਤਾ, ਬਾਹਰੀ ਸੁੰਦਰਤਾ ਤੇ ਬਹੁਤ ਛੇਤੀ ਢਲ ਜਾਂਦੀ ਹੈ। ਜੇਕਰ ਪੁੱਛਿਆ ਜਾਏ ਤੇ ਕੋਈ ਇਹ ਵੀ ਕਹਿ ਸਕਦਾ ਕਿ ਮੇਰੀ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਮੇਰੀ ਮਾਂ ਹੈ ਜਾਂ ਮੇਰੀ ਬੇਟੀ ਹੈ। ਤੋ ਜੇਕਰ ਤਿੰਨ ਔਰਤਾਂ ਦੇ ਵਿੱਚ ਪਤਨੀ ਦਾ ਨਾਮ ਆ ਜਾਂਦਾ ਹੈ ਕਿ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਮੇਰੀ ਪਤਨੀ ਹੈ, ਇਹਦਾ ਅਰਥ ਹੈ ਕਿ ਇਹ ਦੋਨੋਂ ਗੁਣ ਜਿਹੜੇ ਨੇ ਉਹ ਪਤਨੀ ਦੇ ਅੰਦਰ ਹਨ, ਉਹ ਚੰਗੀ ਦੋਸਤ ਵੀ ਹੈ ਔਰ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਵੀ ਹੈ। ਖੂਬਸੂਰਤੀ ਤੋਂ ਭਾਵ ਤੁਹਾਡਾ ਰਵੱਈਆ, ਤੁਹਾਡਾ ਬੋਲਚਾਲ, ਤੁਹਾਡਾ ਰਹਿਣ ਸਹਿਣ, ਇਹ ਚੀਜ਼ਾਂ ਜਿਹੜੀਆਂ ਨੇ ਉਹ ਖੂਬਸੂਰਤੀ ਦੇ ਵਿੱਚ ਆਉਂਦੀਆਂ ਨੇ। ਬਾਹਰੀ ਖੂਬਸੂਰਤੀ ਦੀ ਗੱਲ ਇੱਥੇ ਨਹੀਂ ਹੋ ਰਹੀ ਹੈ। ਹੁਣ ਇਸੇ ਤਰ੍ਹਾਂ ਪਤਨੀ ਨੂੰ ਜੇਕਰ ਦੋ ਸਵਾਲ ਕੀਤੇ ਜਾਣ ਪਤੀ ਦੇ ਲਈ, ਤਾਂ ਪਹਿਲਾ ਸਵਾਲ ਇਹ ਹੈ ਕਿ ਐਸੇ ਤਿੰਨ ਵਿਅਕਤੀ ਦੱਸੋ ਜਿਨ੍ਹਾਂ ਤੇ ਤੁਸੀਂ ਸਭ ਤੋਂ ਜ਼ਿਆਦਾ ਭਰੋਸਾ ਕਰਦੇ ਹੋ। ਤਾਂ ਜੇਕਰ ਪਤਨੀ ਕਹਿੰਦੀ ਹੈ ਉਹਨਾਂ ਤਿੰਨਾਂ ਦੇ ਵਿੱਚੋਂ ਪਤੀ ਦਾ ਜ਼ਿਕਰ ਕਰਦੀ ਹੈ ਕਿ ਸਭ ਤੋਂ ਜ਼ਿਆਦਾ ਭਰੋਸਾ, ਸਭ ਤੋਂ ਜ਼ਿਆਦਾ ਵਿਸ਼ਵਾਸ ਜਿਹੜਾ ਹੈ ਉਹ ਮੈਨੂੰ ਮੇਰੇ ਪਤੀ ਤੇ ਹੈ, ਤਾਂ ਇਹਦਾ ਅਰਥ ਇਹ ਹੈ ਕਿ ਪਤੀ ਇੱਕ ਚੰਗਾ ਜੀਵਨ ਸਾਥੀ ਹੈ। ਉਹਦੇ ਕੋਲੇ ਗੁਣ ਹੈ ਕਿ ਉਹਦੀ ਪਤਨੀ ਦੁਨੀਆ 'ਚ ਸਭ ਤੋਂ ਜ਼ਿਆਦਾ ਭਰੋਸਾ ਆਪਣੇ ਪਤੀ ਤੇ ਕਰਦੀ ਹੈ। ਦੂਸਰਾ ਸਵਾਲ ਜਿਹੜਾ ਹੈ, ਅਗਰ ਕਿਸੇ ਪਤਨੀ ਤੋਂ ਪੁੱਛਿਆ ਜਾਏ ਕਿ ਦੁਨੀਆ ਦੇ ਅੰਦਰ ਤੁਹਾਡਾ ਉਸਤਾਦ ਕੌਣ ਹੈ, ਤਿੰਨ ਉਸਤਾਦਾਂ ਦੇ ਨਾਮ ਦੱਸੋ ਜਿਨ੍ਹਾਂ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ, ਕੁਝ ਜਾਣਨ ਤੋਂ ਮਿਲਿਆ, ਕੁਝ ਤੁਸੀਂ ਨਵਾਂ ਸਿੱਖਿਆ, ਤਾਂ ਉਹਦੇ ਅੰਦਰ ਵੀ ਜੇਕਰ ਪਤੀ ਦਾ ਨਾਮ ਆ ਜਾਂਦਾ ਹੈ ਤਾਂ ਇਹਦਾ ਅਰਥ ਹੈ ਕਿ ਪਤੀ ਇੱਕ ਚੰਗਾ ਜੀਵਨ ਸਾਥੀ ਹੈ। ਕਹਿਣ ਤੋਂ ਭਾਵ ਕਿ ਇਹ ਚਾਰ ਸਵਾਲ। ਪਹਿਲਾ ਸਵਾਲ ਕਿ ਦੁਨੀਆ ਦਾ ਤੁਹਾਡਾ ਸਭ ਤੋਂ ਚੰਗਾ ਦੋਸਤ ਕਿਹੜਾ ਹੈ? ਦੂਸਰਾ, ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਕਿਹੜੀ ਹੈ? ਤੀਸਰਾ, ਤੁਹਾਨੂੰ ਸਭ ਤੋਂ ਜ਼ਿਆਦਾ ਭਰੋਸਾ ਕਿਸ ਤੇ ਹੈ? ਚੌਥਾ, ਕਿ ਤੁਹਾਨੂੰ ਸਿੱਖਣ ਤੋਂ ਸਭ ਤੋਂ ਵਧੀਆ ਕਿਸ ਤੋਂ ਮਿਲਿਆ ਹੈ? ਜੇਕਰ ਪਤਨੀ ਇਹ ਗੱਲ ਕਹਿੰਦੀ ਹੈ ਕਿ ਮੇਰਾ ਪਤੀ ਜਿਹਦੇ ਤੋਂ ਮੈਂ ਬਹੁਤ ਕੁਝ ਸਿੱਖਿਆ ਹੈ, ਤਾਂ ਸਮਝ ਲੈਣਾ ਕਿ ਪਤੀ ਜਿਹੜਾ ਹੈ ਉਹ ਇੱਕ ਚੰਗਾ ਜੀਵਨ ਸਾਥੀ ਹੈ। ਹੁਣ ਇਹ ਚਾਰੇ ਗੱਲਾਂ ਜਿਹੜੀਆਂ ਨੇ ਅਸੀਂ ਆਪਣੇ ਆਪ ਤੋਂ ਪੁੱਛਣੀਆਂ ਨੇ, ਇਹੀ ਸਵਾਲ ਅਸੀਂ ਆਪਣੇ ਆਪ ਤੋਂ ਕਰਨਾ ਹੈ। ਤੇ ਜੇਕਰ ਅਸੀਂ ਇਹਨਾਂ ਪੈਰਾਮੀਟਰਾਂ ਤੇ ਖਰੇ ਉਤਰਦੇ ਹਾਂ ਤੇ ਅਸੀਂ ਇੱਕ ਚੰਗੇ ਜੀਵਨ ਸਾਥੀ ਹਾਂ। ਤੁਹਾਡਾ ਜੀਵਨ ਸਾਥੀ ਜੇਕਰ ਇਹਨਾਂ ਦੋ ਪੈਰਾਮੀਟਰਾਂ ਤੇ ਖਰਾ ਉਤਰਦਾ ਤਾਂ ਚੰਗਾ ਜੀਵਨ ਸਾਥੀ ਹੈ। ਪਰ ਉਸ ਤੋਂ ਪਹਿਲਾਂ ਅਸੀਂ ਖੁਦ ਵੱਲ ਦੇਖਣਾ ਹੈ ਕਿ ਦੋਨੋਂ ਗੁਣ, ਜੇਕਰ ਪਤੀ ਹੈ ਤੋ ਇਹ ਦੋ ਚੀਜ਼ਾਂ ਮੇਰੇ 'ਚ ਹਨ, ਜੇਕਰ ਪਤਨੀ ਹੈ ਤੇ ਦੋ ਚੀਜ਼ਾਂ ਮੇਰੇ 'ਚ ਹਨ। ਜੇਕਰ ਹਨ ਤੇ ਤੁਸੀਂ ਇੱਕ ਚੰਗੇ ਜੀਵਨ ਸਾਥੀ ਹੋ, ਜੇਕਰ ਨਹੀਂ ਹਨ ਤਾਂ ਆਪਾਂ ਇਹਨਾਂ ਤੇ ਕੰਮ ਕਰਨਾ ਹੈ, ਆਪਾਂ ਕੋਸ਼ਿਸ਼ ਕਰਨੀ ਹੈ ਕਿ ਮੈਂ ਇੱਕ ਚੰਗਾ ਜੀਵਨ ਸਾਥੀ ਬਣ ਸਕਾਂ। ਔਰ ਚੰਗਾ ਜੀਵਨ ਸਾਥੀ ਹੀ ਅਸਲ ਮਾਇਨਿਆਂ ਦੇ ਅੰਦਰ ਘਰ ਨੂੰ ਸਵਰਗ ਬਣਾਉਂਦਾ ਹੈ, ਜੀਵਨ ਨੂੰ ਸਵਰਗ ਬਣਾਉਂਦਾ ਹੈ, ਜੀਵਨ ਨੂੰ ਆਨੰਦ ਤੇ ਖੇੜਾ ਖੇੜੇ ਨਾਲ ਭਰਦਾ ਹੈ। ਅਗਰ ਚੰਗਾ ਜੀਵਨ ਸਾਥੀ ਹੈ ਤਾਂ ਤੁਹਾਡਾ ਜ਼ਿੰਦਗੀ ਆਨੰਦ 'ਚ ਹੈ, ਖੇੜੇ 'ਚ ਹੈ। ਚੰਗਾ ਜੀਵਨ ਸਾਥੀ ਨਹੀਂ ਹੈ ਤੇ ਜ਼ਿੰਦਗੀ ਫਿਰ ਨਰਕ ਵੀ ਬਣ ਜਾਂਦੀ ਹੈ।